ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰਿਆਂ ਦਾ ਬਹੁਤ ਹੀ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬੜੀ ਹੀ ਪਿਆਰੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਸੂਟ ਲੈ ਕੇ ਆਏ ਹਾਂ ਜੀ। ਠੰਡ ਬਹੁਤ ਜ਼ਿਆਦਾ ਹੋ ਗਈ ਜੀ ਤੇ ਸ਼ਾਲ ਸੂਟਾਂ ਦੀ ਬਹੁਤ ਡਿਮਾਂਡ ਆ ਰਹੀ ਸੀ, ਇਸ ਕਰਕੇ ਅੱਜ ਆਪਾਂ ਸਾਰੇ ਸ਼ਾਲ ਸੂਟ ਲੈ ਕੇ ਆਏ ਹਾਂ। ਬਹੁਤ ਹੀ ਜ਼ਿਆਦਾ ਸੋਹਣੇ ਪੂਰੇ ਬ੍ਰਾਂਡਡ ਡਿਜ਼ਾਈਨਰ ਸੂਟ ਹੈ ਜੀ। ਨਾਲ ਇਹਨਾਂ ਦੇ ਪੂਰੀ ਖੁੱਲ੍ਹੀ ਡੁੱਲੀ ਢਾਈ ਮੀਟਰ ਦੀ ਸ਼ਾਲ ਆਊਗੀ, ਪਲੇਨ ਬਾਟਮ ਆਊਗੀ, ਸ਼ਰਟ ਡਿਜੀਟਲ ਪ੍ਰਿੰਟ ਦੀ ਆਊਗੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ, ਪੂਰਾ ਗਰਮ ਹੈ ਜੀ, ਹੰਡਰਡ ਪਰਸੈਂਟ ਗਾਰੰਟੀ ਹੈ ਜੀ ਬੁਰ ਦੀ ਆਪਣੀ। ਕੋਈ ਇਹਨਾਂ ਤੇ ਬੁਰ ਨਹੀਂ ਆਊਗਾ ਬਿਲਕੁਲ ਵੀ, ਇਹ ਖਰਾਬ ਨਹੀਂ ਹੋਣਗੇ ਜੀ ਤੇ ਨਾ ਇਹ ਸ਼ਰਿੰਕ ਹੋਣਗੇ। ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਗਰਮ ਫੈਬਰਿਕ ਹੈ ਤੇ ਬਹੁਤ ਸੋਹਣੇ ਇਹਨਾਂ ਦੇ ਨਾਲ ਸ਼ਾਲ ਆਉਣਗੇ, ਤੁਹਾਨੂੰ ਖੁੱਲ੍ਹੇ ਡੁੱਲੇ ਸ਼ਾਲ ਮਿਲਣਗੇ। ਤੇ ਇਹਨਾਂ ਦੇ ਉੱਪਰ ਇਹ ਜਿਹੜੇ ਸੂਟ ਦੇਖ ਰਹੇ ਹੋ, ਇਹਨਾਂ ਦੇ ਉੱਪਰ ਤੁਹਾਨੂੰ ਵਰਕ ਵੀ ਮਿਲੂਗਾ। ਪੂਰਾ ਫੁੱਲ ਡਿਜ਼ਾਈਨਰ ਪੀਸ ਬਣੇ ਹੋਏ ਹੈ ਜੀ। ਕੋਈ ਇਹਨਾਂ ਦੇ ਵਿੱਚ ਲਾਂਭੇ ਵਾਲੀ ਗੱਲ ਨਹੀਂ ਵੀ ਇਹਨਾਂ ਦੇ ਕੋਈ ਕੱਪੜਾ ਖਰਾਬ ਹੋ ਜਾਊਗਾ ਜਾਂ ਕੋਈ ਬੁਰ ਆ ਜਾਊਗਾ, ਬਿਲਕੁਲ ਵੀ ਬੁਰ ਨਹੀਂ ਆਉਂਦਾ ਜੀ। ਬਹੁਤ ਸੋਹਣਾ ਡਿਜ਼ਾਈਨਰ ਪਸ਼ਮੀਨਾ ਹੈ ਜੀ ਤੇ ਬਹੁਤ ਅੱਛੇ ਫੈਬਰਿਕ ਹੈ ਜੀ ਤੇ ਸਾਰੇ ਸੂਟ ਬ੍ਰਾਂਡਡ ਆਉਣਗੇ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਤੁਹਾਨੂੰ ਸੂਟ ਘਰੇ ਬੈਠਿਆਂ ਨੂੰ ਮਿਲ ਜਾਣਗੇ ਜੀ। ਤੇ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਤੇ ਪਿਆਰੀ ਡਿਜ਼ਾਈਨਿੰਗ ਹੈ ਇਹਨਾਂ ਦੀ। ਤੇ ਇੱਕ ਜਿਵੇਂ ਸ਼ਾਲ ਦਾ ਜਿਹੜਾ ਸਟੱਫ ਹੁੰਦਾ ਜੀ, ਉਹ ਆਪਾਂ ਨੂੰ ਹਲਕਾ ਮਿਲਦਾ ਹੈ, ਪਰ ਇਹਨਾਂ ਸੂਟਾਂ ਦੇ ਨਾਲ ਬਹੁਤ ਸੋਹਣਾ ਸ਼ਾਲ ਦਾ ਸਟੱਫ ਹੈ। ਪੂਰਾ ਗਰਮ ਹੋਊਗਾ ਜੀ ਜਿਹੜਾ ਇਹਨਾਂ ਦੇ ਨਾਲ ਸ਼ਾਲ ਹੈ, ਉਹ ਬਿਲਕੁਲ ਵੀ ਪਤਲਾ ਜਿਹਾ ਨਹੀਂ ਹੋਊਗਾ। ਬਹੁਤ ਸੋਹਣਾ ਪੂਰਾ ਹੈਵੀ ਸ਼ਾਲ ਬਣਿਆ ਹੋਇਆ ਤੇ ਪੂਰਾ ਖੁੱਲ੍ਹਾ ਡੁੱਲ੍ਹਾ ਇਹਦਾ ਬਰ ਆਊਗਾ। ਇਹ ਨਹੀਂ ਹੈਗਾ ਵੀ ਸਟੋਲ ਹੈ ਉਹ ਉੱਪਰ ਨਹੀਂ ਆਉਂਦੇ ਜੀ, ਫਿਰ ਸਟੋਲ ਹੁੰਦੇ ਆ ਜਿਹੜੇ ਤੇ ਉਹ ਆਪਣੇ ਇੰਨਾ ਕੰਮ ਨਹੀਂ ਆਉਂਦੇ। ਤੇ ਇਹ ਸ਼ਾਲ ਹੈ ਜੀ, ਪੂਰਾ ਆਪਣਾ ਆਪਾਂ ਨੂੰ ਕਵਰ ਕਰਦਾ ਜੀ। ਬਹੁਤ ਸੋਹਣਾ ਗਰਮ ਫੈਬਰਿਕ ਹੈ, ਸ਼ਰਟ ਵੀ ਗਰਮ ਦੇ ਵਿੱਚ ਹੈ, ਬਾਟਮ ਵੀ ਤੇ ਸ਼ਾਲ ਵੀ, ਤਿੰਨਾਂ ਦਾ ਫੈਬਰਿਕ ਸੇਮ ਮਿਲੂਗਾ ਤੁਹਾਨੂੰ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਤੇ ਬਹੁਤ ਡਿਜ਼ਾਈਨਰ ਪੀਸ ਹੈ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਫਟਾਫਟ ਤੁਸੀਂ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਅਠਾਸੀ ਚਾਰ ਸੌ ਸੱਤਰ ਛਿਹੱਤਰ ਅੱਠ ਸੌ ਬਾਈ ਸਾਡਾ ਨੰਬਰ ਹੈ ਜੀ। ਤੁਸੀਂ ਇਹਦੇ ਤੇ ਕੰਟੈਕਟ ਕਰਕੇ WhatsApp ਤੇ ਤੁਸੀਂ ਆਪਦਾ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਾਂ ਬਹੁਤ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਲੈ ਕੇ ਆਉਣੇ ਆ ਜੀ। ਤੁਸੀਂ ਆਪਣੀ ਵੀਡੀਓ ਰੋਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਓ ਜੀ। ਲਾਈਟ ਡਾਰਕ ਸਾਰੇ ਤਰ੍ਹਾਂ ਦੇ ਸੂਟ ਤੁਹਾਨੂੰ ਮਿਲ ਜਾਣਗੇ ਜੀ। ਬੇਬਿਆਂ ਲਈ, ਭੈਣਾਂ ਲਈ, ਸਾਰਿਆਂ ਲਈ ਇਹ ਸੂਟ ਹੈ ਜੀ।
ਸਾਰੇ ਇਹਦੇ 'ਚ ਕਲਰ ਹੈ, ਲਾਈਟ ਵੀ ਹੈ ਜੀ, ਡਾਰਕ ਵੀ ਹੈ। ਤੁਸੀਂ ਕੋਈ ਵੀ ਕਲਰ ਆਰਡਰ ਕਰ ਸਕਦੇ ਹੋ। ਜੇ ਕਿਸੇ ਨੇ ਆਪਣੀ ਮਾਤਾ ਲਈ ਆਰਡਰ ਕਰਨਾ ਤਾਂ ਤੁਸੀਂ ਆਪਣੀ ਮਾਤਾ ਲਈ ਵੀ ਆਰਡਰ ਕਰ ਸਕਦੇ ਹੋ। ਬਹੁਤ ਸੋਹਣੇ ਪਿਆਰੇ ਜਿਹੇ ਕਲਰ ਹੈ ਇਹਨਾਂ ਦੇ ਵਿੱਚ। ਅਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।